ਬਿਲਕੁਲ ਕਿਸੇ ਨੂੰ ਵੀ ਇਹਦੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਜਦੋਂ ਵੀ ਜਿੱਥੇ ਵੀ ਪ੍ਰੋਸਪੈਰਿਟੀ ਹੁੰਦੀ ਆ, ਜਿੱਥੇ ਵੀ ਤਰੱਕੀ ਹੁੰਦੀ ਆ, ਇਹੋ ਜਿਹਾ ਮਾੜਾ ਅਨਸਰ, ਗੰਦੇ ਇਨਸਾਨ ਬਾਹਰੋਂ ਅੰਦਰੋਂ ਆ ਕੇ ਇਹੋ ਜਿਹੀਆਂ ਹਮਾਕਤ ਕਰਦੇ ਰਹਿੰਦੇ ਆ। ਆਪਾਂ ਅੱਤਵਾਦ ਵੀ ਝੱਲਿਆ ਵਾ ਪੰਜਾਬੀਆਂ ਨੇ, ਆਪਾਂ ਕਿਹੜਾ ਉਦੋਂ ਆਪਣਾ ਸ਼ਹਿਰ ਬਾਜ਼ਾਰ ਛੱਡ ਕੇ ਭੱਜ ਗਏ ਸੀਗੇ? ਬਿਲਕੁਲ ਆਪਦਾ ਅਮਨ ਅਮਾਨ ਦੇ ਨਾਲ ਜਿਹੜਾ ਅਸੀਂ ਪੂਰੇ ਜਿਹੜੀ ਪੰਜਾਬ ਪੁਲਿਸ ਆ, ਉਹ ਬਿਲਕੁਲ ਸਮਰੱਥ ਹੈਗੀ ਆ ਤੁਹਾਡੀ ਸਾਰਿਆਂ ਦੀ, ਲੋਕਾਂ ਦੀ, ਆਮ ਖਾਸ ਦੀ ਰਾਖੀ ਵਾਸਤੇ। ਬਿਲਕੁਲ ਬਾਜ਼ਾਰ ਜਿਹੜਾ ਨਾਰਮਲ ਵਾਂਗੂ ਕੰਮ ਕਰਨਾ ਚਾਹੀਦਾ। ਇਹ ਠੀਕ ਆ, ਅੱਜ ਅਫਸੋਸ ਦੀ ਘੜੀ ਆ ਵੀ ਇੱਕ ਸਾਡੇ ਵਿੱਚੋਂ ਸਾਡਾ ਭਰਾ ਜਿਹੜਾ ਹੈਗਾ, ਸਾਡਾ ਸਾਥੀ, ਉਹ ਸਾਨੂੰ ਵਿਛੋੜਾ ਦੇ ਗਿਆ। ਅਫਸੋਸ ਠੀਕ ਆ ਸਾਰਿਆਂ ਨੂੰ ਹੈਗਾ, ਲੇਕਿਨ ਕੋਈ ਵੀ ਦਿਮਾਗ ਤੇ ਦਹਿਸ਼ਤ ਲਿਆਉਣ ਦੀ ਲੋੜ ਨਹੀਂ ਹੈਗੀ। ਔਰ ਜਿਹੜੀ ਤੁਹਾਡੇ ਅੱਜ ਦਹਿਸ਼ਤ ਹੈਗੀ ਆ, ਮੈਂ ਤੁਹਾਨੂੰ ਇਹ ਯਕੀਨ ਦਿਵਾਉਣਾ, ਜਦੋਂ ਅਸੀਂ ਇਸ ਚੀਜ਼ ਨੂੰ ਅਨਪਲੱਗ ਕਰ ਦਾਂਗੇ, ਜਦੋਂ ਇਸ ਚੀਜ਼ ਨੂੰ ਅਸੀਂ ਤੁਹਾਡੇ ਸਾਹਮਣੇ ਉਹਨਾਂ ਬੰਦਿਆਂ ਨੂੰ ਜੋ ਸਜ਼ਾ ਮਿਲਣੀ ਚਾਹੀਦੀ, ਸਜ਼ਾ ਮਿਲਦੀ ਦਿਖੂਗੀ, ਤੁਹਾਨੂੰ ਆਪਣੇ ਆਪ ਜਿਹੜਾ ਹੈਗਾ ਵਾ ਮਾਣ ਮਹਿਸੂਸ ਹੋਊ।
ਸਰ, ਮਾਮਲਾ ਇਹ ਫਿਰੌਤੀ ਦਾ ਲੱਗਦਾ ਹੈ ਜੀ ਪਹਿਲੀ ਦ੍ਰਿਸ਼ਟੀ ਤੋਂ?
ਸੀ ਵੇਖੋ, ਜਿਹੜਾ ਵੀ ਕੋਈ ਬੰਦਾ ਹੁੰਦਾ ਤੇ ਦੋ ਹੀ ਮਕਸਦ ਹੁੰਦੇ। ਇੱਕ ਮਕਸਦ ਹੁੰਦਾ ਵਾ ਕਿਸੇ ਦੀ ਜਾਤੀ ਦੁਸ਼ਮਣੀ ਦਾ, ਤਾਂ ਉਹ ਇਸ ਮਰਡਰ ਲੈਵਲ ਤੇ ਜਾਂਦਾ। ਦੂਸਰਾ ਜਿਹੜੀ ਆਪਾਂ ਗੱਲ ਕਰਦੇ ਆ ਰੈਂਸਮ ਵਾਲਾ ਜਾਂ ਆਪਦੀ ਦਹਿਸ਼ਤ ਬਣਾਉਣੀ, ਬਾਅਦ ਚ ਵੀ ਇੱਕ ਇੱਕ ਬੰਦੇ ਦੇ ਉੱਤੇ ਇਹ ਗੱਲ ਕਰਕੇ ਬਾਕੀਆਂ ਦੇ ਉੱਤੇ ਦਹਿਸ਼ਤ ਪਾ ਕੇ ਤੇ ਪੈਸਾ ਪੂਸਾ ਹੇਠਣਾ, ਦੋ ਹੀ ਤਰੀਕੇ ਹੁੰਦੇ ਇਹਦੇ। ਸੋ ਇਹ ਬੜੇ ਵਧੀਆ ਇੱਕ ਸ਼ਰੀਫ ਆਪਦੇ ਬਿਜ਼ਨਸਮੈਨ ਸੀਗੇ ਔਰ ਦੋਵੇਂ ਐਂਗਲਾਂ ਤੇ ਅਸੀਂ ਜਿਹੜੀ ਹੈਗੀ ਆ ਜਾਂ ਜਿੰਨੇ ਵੀ ਐਂਗਲ ਹੈਗੇ, ਉਹਨਾਂ ਤੇ ਅਸੀਂ ਪੂਰੀ ਢੰਗ ਦੇ ਨਾਲ ਵਰਕਆਊਟ ਕਰ ਰਹੇ ਹਾਂ ਔਰ ਛੇਤੀ ਇਹਦਾ ਰਿਜ਼ਲਟ ਕੱਢ ਬਿਲਕੁਲ ਕਿਸੇ ਨੂੰ ਵੀ ਇਹਦੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਜਦੋਂ ਵੀ ਜਿੱਥੇ ਵੀ ਪ੍ਰੋਸਪੈਰਿਟੀ ਹੁੰਦੀ ਆ, ਜਿੱਥੇ ਵੀ ਤਰੱਕੀ ਹੁੰਦੀ ਆ, ਇਹੋ ਜਿਹਾ ਮਾੜਾ ਅਨਸਰ, ਗੰਦੇ ਇਨਸਾਨ ਬਾਹਰੋਂ ਅੰਦਰੋਂ ਆ ਕੇ ਇਹੋ ਜਿਹੀਆਂ ਹਮਾਕਤ ਕਰਦੇ ਰਹਿੰਦੇ ਆ।
ਠੀਕ ਹੈ ਸਰ, thank you.
ਆਪਾਂ ਅੱਤਵਾਦ ਵੀ ਝੱਲਿਆ ਵਾ ਪੰਜਾਬੀਆਂ ਨੇ, ਆਪਾਂ ਕਿਹੜਾ ਉਦੋਂ ਆਪਣਾ ਸ਼ਹਿਰ ਬਾਜ਼ਾਰ ਛੱਡ ਕੇ ਭੱਜ ਗਏ ਸੀਗੇ? ਬਿਲਕੁਲ ਆਪਦਾ ਅਮਨ ਅਮਾਨ ਦੇ ਨਾਲ ਜਿਹੜਾ ਅਸੀਂ ਪੂਰੇ ਜਿਹੜੀ ਪੰਜਾਬ ਪੁਲਿਸ ਆ, ਉਹ ਬਿਲਕੁਲ ਸਮਰੱਥ ਹੈਗੀ ਆ ਤੁਹਾਡੀ ਸਾਰਿਆਂ ਦੀ, ਲੋਕਾਂ ਦੀ, ਆਮ ਖਾਸ ਦੀ ਰਾਖੀ ਵਾਸਤੇ। ਬਿਲਕੁਲ ਬਾਜ਼ਾਰ ਜਿਹੜਾ ਨਾਰਮਲ ਵਾਂਗੂ ਕੰਮ ਕਰਨਾ ਚਾਹੀਦਾ। ਇਹ ਠੀਕ ਆ, ਅੱਜ ਅਫਸੋਸ ਦੀ ਘੜੀ ਆ ਵੀ ਇੱਕ ਸਾਡੇ ਵਿੱਚੋਂ ਸਾਡਾ ਭਰਾ ਜਿਹੜਾ ਹੈਗਾ, ਸਾਡਾ ਸਾਥੀ, ਉਹ ਸਾਨੂੰ ਵਿਛੋੜਾ ਦੇ ਗਿਆ। ਅਫਸੋਸ ਠੀਕ ਆ ਸਾਰਿਆਂ ਨੂੰ ਹੈਗਾ, ਲੇਕਿਨ ਕੋਈ ਵੀ ਦਿਮਾਗ ਤੇ ਦਹਿਸ਼ਤ ਲਿਆਉਣ ਦੀ ਲੋੜ ਨਹੀਂ ਹੈਗੀ। ਔਰ ਜਿਹੜੀ ਤੁਹਾਡੇ ਅੱਜ ਦਹਿਸ਼ਤ ਹੈਗੀ ਆ, ਮੈਂ ਤੁਹਾਨੂੰ ਇਹ ਯਕੀਨ ਦਿਵਾਉਣਾ, ਜਦੋਂ ਅਸੀਂ ਇਸ ਚੀਜ਼ ਨੂੰ ਅਨਪਲੱਗ ਕਰ ਦਾਂਗੇ, ਜਦੋਂ ਇਸ ਚੀਜ਼ ਨੂੰ ਅਸੀਂ ਤੁਹਾਡੇ ਸਾਹਮਣੇ ਉਹਨਾਂ ਬੰਦਿਆਂ ਨੂੰ ਜੋ ਸਜ਼ਾ ਮਿਲਣੀ ਚਾਹੀਦੀ, ਸਜ਼ਾ ਮਿਲਦੀ ਦਿਖੂਗੀ, ਤੁਹਾਨੂੰ ਆਪਣੇ ਆਪ ਜਿਹੜਾ ਹੈਗਾ ਵਾ ਮਾਣ ਮਹਿਸੂਸ ਹੋਊ।
ਸਰ, ਮਾਮਲਾ ਇਹ ਫਿਰੌਤੀ ਦਾ ਲੱਗਦਾ ਹੈ ਜੀ ਪਹਿਲੀ ਦ੍ਰਿਸ਼ਟੀ ਤੋਂ?
ਸੀ ਵੇਖੋ, ਜਿਹੜਾ ਵੀ ਕੋਈ ਬੰਦਾ ਹੁੰਦਾ ਤੇ ਦੋ ਹੀ ਮਕਸਦ ਹੁੰਦੇ। ਇੱਕ ਮਕਸਦ ਹੁੰਦਾ ਵਾ ਕਿਸੇ ਦੀ ਜਾਤੀ ਦੁਸ਼ਮਣੀ ਦਾ, ਤਾਂ ਉਹ ਇਸ ਮਰਡਰ ਲੈਵਲ ਤੇ ਜਾਂਦਾ। ਦੂਸਰਾ ਜਿਹੜੀ ਆਪਾਂ ਗੱਲ ਕਰਦੇ ਆ ਰੈਂਸਮ ਵਾਲਾ ਜਾਂ ਆਪਦੀ ਦਹਿਸ਼ਤ ਬਣਾਉਣੀ, ਬਾਅਦ ਚ ਵੀ ਇੱਕ ਇੱਕ ਬੰਦੇ ਦੇ ਉੱਤੇ ਇਹ ਗੱਲ ਕਰਕੇ ਬਾਕੀਆਂ ਦੇ ਉੱਤੇ ਦਹਿਸ਼ਤ ਪਾ ਕੇ ਤੇ ਪੈਸਾ ਪੂਸਾ ਹੇਠਣਾ, ਦੋ ਹੀ ਤਰੀਕੇ ਹੁੰਦੇ ਇਹਦੇ। ਸੋ ਇਹ ਬੜੇ ਵਧੀਆ ਇੱਕ ਸ਼ਰੀਫ ਆਪਦੇ ਬਿਜ਼ਨਸਮੈਨ ਸੀਗੇ ਔਰ ਦੋਵੇਂ ਐਂਗਲਾਂ ਤੇ ਅਸੀਂ ਜਿਹੜੀ ਹੈਗੀ ਆ ਜਾਂ ਜਿੰਨੇ ਵੀ ਐਂਗਲ ਹੈਗੇ, ਉਹਨਾਂ ਤੇ ਅਸੀਂ ਪੂਰੀ ਢੰਗ ਦੇ ਨਾਲ ਵਰਕਆਊਟ ਕਰ ਰਹੇ ਹਾਂ ਔਰ ਛੇਤੀ ਇਹਦਾ ਰਿਜ਼ਲਟ ਕੱਢਦੇ
ਠੀਕ ਹੈ ਸਰ, thank you.